ਜਿਹੜੀ ਸ਼ੇਰਾਂ ਵਾਲੀ ਮਾਤਾ ਦੀ ਫੋਟੋ ਆ, ਤੁਸੀਂ ਦੇਖਿਆ ਵੀ ਨੌ ਦਿਨ ਅਸੀਂ ਘਰ ਆ ਕੇ ਪੂਜਾ ਕਰਦੇ ਆ, ਉਸ ਮਾਂ ਕੋਲ ਮੰਗਦੇ ਆ ਵੀ ਸਾਡੇ ਤੇ ਕਿਰਪਾ ਕਰੇ, ਉਸ ਤੇ ਉਸ ਤੋਂ ਬਾਅਦ ਇੱਥੇ ਸੁੱਟ ਦਿੱਤੀ ਜਾਂਦੀਆਂ।
ਤੇ ਨੌ ਦਿਨ ਸਾਡੇ ਖੇਤਰੀ ਦੇ ਰੂਪ ਵਿੱਚ ਮਾਤਾ ਘਰ ਰਹੀ, ਵੀ ਮਾਤਾ ਇੰਨੀ ਭਾਰੀ ਹੋ ਗਈ, ਮਾਤਾ ਇੰਨੀ ਭਾਰੀ ਹੋ ਗਈ ਕਿ ਮੁੜ ਕੇ ਇਹ ਨਹੀਂ ਵੇਖਿਆ ਵੀ ਅਸੀਂ ਮੰਦਿਰ ਦੇ ਆਏ ਫੁੱਲ, ਸਿਹਰੇ, ਖੇਤਰੀ, ਜੋ ਫੋਟੋਆਂ, ਵੀ ਉਸ ਮੰਦਿਰ ਨੇ ਉਹਦਾ ਕੀ ਹਾਲ ਕੀਤਾ। ਇਹਨਾਂ ਲੋਕਾਂ ਨੂੰ ਸ਼ਾਇਦ ਨੌ ਦਿਨ ਤੋਂ ਬਾਅਦ ਇਹ ਬੋਝ ਲੱਗਣ ਲੱਗ ਪੈਂਦੀ ਚੀਜ਼। ਕਦੀ ਦਾਨ ਪੁੰਨ ਵਾਲੇ ਪੈਸੇ ਤੁਹਾਨੂੰ ਇੱਥੇ ਮਿਲੇ? ਕਦੀ ਦਸ ਰੁਪਈਏ, ਪੰਜ ਰੁਪਈਏ ਕੋਈ ਮਿਲਿਆ? ਮੰਦਰਾਂ ਨੂੰ ਪੈਸੇ ਚੰਗੇ ਲੱਗਦੇ ਆ ਪੰਡਤਾਂ ਨੂੰ, ਪਰ ਜਦੋਂ ਇਹ ਸਮਾਨ ਵਿਧੀ ਪੂਰਵਕ ਪਹੁੰਚਾਉਣ ਦੀ ਗੱਲ ਆਉਂਦੀ ਤੇ ਨਥਿੰਗ, ਕੁਛ ਵੀ ਨਹੀਂ। ਮੰਦਰ ਕੂੜੇ ਵਾਲੀਆਂ ਟਰਾਲੀਆਂ ਦੇ ਵਿੱਚ ਡੰਪ 'ਚ ਸੁੱਟਣ ਨੂੰ ਤਿਆਰ ਆ ਜੀ, ਆਪਣੇ ਗਲੋਂ ਲਾਉਣ ਨੂੰ ਤਿਆਰ ਆ। ਇਹ ਮੰਦਰ ਉਹ ਨੇ ਜਿਨ੍ਹਾਂ ਦੇ ਗੱਲਿਆਂ 'ਚ ਅਸੀਂ ਪੈਸਾ ਪਾਉਂਦੇ ਆ ਤੇ ਛੇ ਮਹੀਨੇ 'ਚ ਕਿਤੇ ਸਾਡੇ ਪਵਿੱਤਰ ਨਵਰਾਤਰੇ ਆ ਜਾਂਦੇ ਤੇ ਉਹਨਾਂ ਨੂੰ ਭਾਰੂ ਨੇ। ਇਹਨਾਂ ਨੂੰ ਪੁੱਛਿਆ ਨਹੀਂ ਜਾ ਸਕਦਾ ਵੀ ਤੁਹਾਡੇ ਕੋਲ ਕਿਹੜੀ ਵਿਵਸਥਾ ਹੈ, ਇਹ ਚੀਜ਼ਾਂ ਨੂੰ ਕਿੱਥੋਂ ਤੱਕ ਖੜਨ ਦੀ, ਨਹਿਰਾਂ 'ਚ ਲਿਆਓਗੇ, ਟੋਇਆ ਪੁੱਟੋਗੇ, ਅਗਨੀ ਭੇਂਟ ਕਰੋਗੇ, ਪਰ ਸਵਾਲ ਕਰੇ ਕੌਣ? ਕਿਉਂਕਿ ਚੋਰ ਕੀ ਦਾੜੀ ਮੈਂ ਤਿਨਕਾ। ਨੜਿੰਨਵੇਂ ਪਰਸੈਂਟ ਸਾਡੇ ਜਿਹੜੇ ਮੰਦਰ ਆ ਉਹਦੇ ਉੱਤੇ ਬੈਠੇ ਲੋਕ ਨੇ ਉਹ ਬਿਲਕੁਲ ਕਰਪਟ ਨੇ, ਮੈਂ ਸਾਫ਼ ਤੌਰ ਤੇ ਕਹਿਣਾ ਚਾਹੁੰਦਾ।
ਤੁਹਾਡੇ ਸਨਾਤਨੀ ਜਿਹੜੇ ਲੋਕ ਨੇ ਤੁਹਾਡੇ ਖਿਲਾਫ ਹੋ ਸਕਦੇ ਨੇ, ਕਿਉਂਕਿ ਧਰਮ ਦੀ ਆੜ ਵਿੱਚ ਉਹ ਕਹਿਣਗੇ ਧਰਮ ਦੇ ਠੇਕੇਦਾਰ ਆ ਗਏ ਨੇ।
ਮੈਂ ਤਾਂ ਇਹ ਗੱਲ ਕਹਾਂਗਾ ਧਰਮ ਦੇ ਠੇਕੇਦਾਰ ਭਰਾਓ ਤੁਸੀਂ ਬਣੋ, ਮੈਂ ਕੋਈ ਮੈਡਲ ਨਹੀਂ ਲੈਣਾ, ਅੱਖੀਂ ਵੇਖ ਜ਼ਹਿਰ ਨਹੀਂ ਖਾਧਾ ਜਾਂਦਾ ਸਾਡੇ ਕੋਲ। ਜਿਹੜਾ ਵਿਰੋਧ ਹੈ ਨਾ, ਵਿਰੋਧ ਉਹ ਲੋਕ ਕਰਨਗੇ ਜਿਹੜੇ ਧਰਮ ਦੇ ਵਿਰੋਧੀ ਨੇ, ਇਹ ਚੀਜ਼ ਦਾ ਕੋਈ ਵਿਰੋਧ ਨਹੀਂ ਕਰਦਾ।
ਤੁਸੀਂ ਇਹ ਤਸਵੀਰ ਕਿਸੇ ਵੀ ਵਿਅਕਤੀ ਨੂੰ ਦਿਖਾ ਕੇ ਕਹੋ, ਅਗਰ ਉਹਦਾ ਤਸਵੀਰ ਨੂੰ ਦੇਖ ਕੇ ਮਨ ਨਹੀਂ ਦੁਖਿਆ ਤੇ ਤੁਸੀਂ ਸਮਝ ਲਓ ਕਿ ਉਹ ਵਿਅਕਤੀ ਧਰਮ ਨੂੰ ਮੰਨਣ ਵਾਲਾ ਨਹੀਂ ਹੋਏਗਾ। ਕਿਉਂਕਿ ਜਿਹੜੇ ਵਿਅਕਤੀ ਤੇ ਨੌ ਦਿਨ ਪੂਜਾ ਕੀਤੀ ਹੈ ਔਰ ਨੌ ਦਿਨ ਪੂਜਾ ਕਰਨ ਤੋਂ ਬਾਅਦ ਉਹਨਾਂ ਦੀਆਂ ਹੀ ਚੀਜ਼ਾਂ ਇੱਥੇ ਆ ਕੇ ਇੱਕ ਦਰਿਆ ਦੇ ਜਾਂ ਇੱਕ ਨਹਿਰ ਦੇ ਕੰਢੇ ਤੇ ਮਿਲ ਜਾਣ ਤੇ ਉਹਦੇ ਦਿਲ ਤੇ ਕੀ ਬੀਤੇਗੀ। ਜਿਹੜੇ ਧਰਮ ਸਥਾਨ ਬਣਾਏ ਗਏ ਉਹਨਾਂ ਦੇ ਉੱਪਰ ਕੁਝ ਇਸ ਤਰ੍ਹਾਂ ਦੇ ਸੱਪ ਬਣ ਕੇ ਬੈਠੇ ਲੋਕ ਕਿ ਉਹ ਧਰਮ ਸਥਾਨ ਤੇ ਜਿਹੜਾ ਚੜਾਵਾ ਚੱਲ ਰਿਹਾ ਉਹਨਾਂ ਨੂੰ ਸਹੀ ਜਗ੍ਹਾ ਤੇ ਨਹੀਂ ਲਗਾਇਆ ਜਾ ਰਿਹਾ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਤਾਰਾਂ ਵਾਲੀ ਨਹਿਰ ਦੀਆਂ, ਜਿੱਥੇ ਕਿ ਹੁਣੇ ਨਰਾਤੇ ਜਿਹੜੇ ਤੁਸੀਂ ਦੇਖਿਆ ਲੋਕਾਂ ਨੇ ਨਰਾਤੇ ਮਨਾਏ ਨੇ। ਨੌ ਦਿਨ ਮਾਂ ਦੀ ਪੂਜਾ ਕਰਕੇ ਦਸਵੇਂ ਦਿਨ ਜਿਹੜਾ ਕਿ ਉਹਨੂੰ ਖੇਤੀ ਨੂੰ ਜਿਹੜਾ ਜਲ ਪ੍ਰਵਾਹ ਕੀਤਾ ਜਾਂਦਾ ਅਤੇ ਮਾਂ ਦੀਆਂ ਚੁੰਨਰੀਆਂ ਤੇ ਮਾਂ ਦੀਆਂ ਫੋਟੋਆਂ, ਜਿਹੜੀ ਸ਼ੇਰਾਂ ਵਾਲੀ ਮਾਤਾ ਦੀ ਫੋਟੋਆਂ ਤੁਸੀਂ ਦੇਖਿਆ ਵੀ ਨੌ ਦਿਨ ਅਸੀਂ ਘਰ ਆ ਕੇ ਪੂਜਾ ਕਰਦੇ ਹਾਂ, ਉਸ ਮਾਂ ਕੋਲ ਮੰਗਦੇ ਹਾਂ ਵੀ ਸਾਡੇ ਤੇ ਕਿਰਪਾ ਕਰੇ, ਉਸ ਤੇ ਉਸ ਤੋਂ ਬਾਅਦ ਇੱਥੇ ਸੁੱਟ ਦਿੱਤੀ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਥੇ ਅੱਜ ਰਾਸ਼ਟਰੀ ਭਗਵਾ ਭਗਵਾ ਸੈਨਾ ਦੇ ਆਗੂ ਪੰਕਜ ਮਿਸ਼ਰਾ ਵੱਲੋਂ ਇੱਥੇ ਆ ਕੇ ਇਹਨਾਂ ਜਿਹੜੀਆਂ ਫੋਟੋਆਂ ਦੀਆਂ ਜਿਹੜੀ ਬੇਅਦਬੀ ਕੀਤੀ ਗਈ ਸੀ, ਚੁੰਨੀਆਂ ਦੀ ਬੇਅਦਬੀ ਕੀਤੀ ਗਈ ਸੀ, ਉਹਨਾਂ ਨੂੰ ਅਗਨ ਭੇਟ ਕੀਤਾ ਗਿਆ ਵਾ। ਬੜਾ ਵੱਡਾ ਜਿਹੜਾ ਪੁੰਨ ਕੰਮ ਕੀਤਾ ਗਿਆ।
ਤੇ ਗੱਲਬਾਤ ਵੀ ਸਾਡਾ ਕਰਾਂਗੇ, ਗੱਲਬਾਤ ਕਰਨ ਨੂੰ ਤਿਆਰ ਨੇ ਰਾਸ਼ਟਰੀ ਭਗਵਾ ਸੈਨਾ ਦੇ ਆਗੂ ਪੰਕਜ ਦਵੇਸ਼ਾ ਜੀ। ਪੰਕਜ ਜੀ, ਹਰ ਸਾਲ ਇਸੇ ਹਾਲਾਤ ਹੁੰਦੇ ਨੇ, ਹਰ ਵਾਰ ਤੁਸੀਂ ਲੋਕਾਂ ਨੂੰ ਮੈਸੇਜ ਦਿੰਦੇ ਹੋ, ਸੁਨੇਹਾ ਦਿੰਦੇ ਹੋ, ਪਰ ਲੋਕ ਸਮਝਦੇ ਕਿਉਂ ਨਹੀਂ? ਖਾਸ ਕਰਕੇ ਤੁਹਾਡੇ ਧਰਮ ਦੇ ਲੋਕ, ਹਿੰਦੂ ਧਰਮ ਦੇ ਲੋਕ ਕਿਉਂ ਇਸ ਤਰ੍ਹਾਂ ਦੀ ਗਲਤੀਆਂ ਕਰਦੇ ਨੇ?
ਦੇਖੋ, ਮੈਂ ਵੇਖੋ ਹਮੇਸ਼ਾ ਅਵੇਅਰ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਿਹੜੇ ਆਪਣੇ ਧਰਮ ਤੇ ਪਰਚੇ ਜਿਹੜੇ ਦਰਜ ਕਰਾਉਣੇ ਬੜੇ ਔਖੇ ਹੁੰਦੇ ਆ, ਕਿਉਂਕਿ ਬੜੇ ਵੱਡੇ ਫੈਸਲੇ ਨੇ। ਪਰ ਸਾ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਵੀ ਜੇ ਨਵਰਾਤਰੇ ਸੀ ਤੇ ਨੌ ਦਿਨ ਸਾਡੇ ਖੇਤਰੀ ਦੇ ਰੂਪ ਵਿੱਚ ਮਾਤਾ ਘਰ ਰਹੀ, ਵੀ ਮਾਤਾ ਇੰਨੀ ਭਾਰੀ ਹੋ ਗਈ, ਮਾਤਾ ਇੰਨੀ ਭਾਰੀ ਹੋ ਗਈ ਕਿ ਮੁੜ ਕੇ ਇਹ ਨਹੀਂ ਵੇਖਿਆ ਵੀ ਅਸੀਂ ਮੰਦਰ ਦੇ ਆਏ ਫੁੱਲ, ਸਿਹਰੇ, ਖੇਤਰੀ, ਜੋ ਫੋਟੋਆਂ, ਵੀ ਉਸ ਮੰਦਰ ਨੇ ਉਹਦਾ ਕੀ ਹਾਲ ਕੀਤਾ, ਉਸ ਮੰਦਰ ਨੇ ਕੀ ਹਾਲ ਕੀਤਾ। ਮੈਂ ਤੁਹਾਨੂੰ ਵੀਡੀਓ ਭੇਜ ਦੂੰਗਾ ਸਰ। ਮੰਦਰ ਕੂੜੇ ਵਾਲੀਆਂ ਟਰਾਲੀਆਂ ਦੇ ਵਿੱਚ ਡੰਪ 'ਚ ਸੁੱਟਣ ਨੂੰ ਤਿਆਰ ਆ ਜੀ, ਆਪਣੇ ਗਲੋਂ ਲਾਉਣ ਨੂੰ ਤਿਆਰ ਆ। ਇਹ ਮੰਦਰ ਉਹ ਨੇ ਜਿਨ੍ਹਾਂ ਦੇ ਗੱਲਿਆਂ 'ਚ ਅਸੀਂ ਪੈਸਾ ਪਾਉਂਦੇ ਆ ਤੇ ਛੇ ਮਹੀਨੇ 'ਚ ਕਿਤੇ ਸਾਡੇ ਪਵਿੱਤਰ ਨਵਰਾਤਰੇ ਆ ਜਾਂਦੇ ਤੇ ਉਹਨਾਂ ਨੂੰ ਭਾਰੂ ਨੇ। ਇਹ ਮੰਦਰ ਉਹ ਨੇ। ਫਿਰ ਗਲਤੀ ਕਿਹਦੀ? ਸਾਡੇ ਸਨਾਤਨੀ ਭਰਾਵਾਂ ਕੋਲ ਸਮਾਂ ਹੀ ਨਹੀਂ। ਇਹ ਬਿਜ਼ਨਸਮੈਨ ਨੇ, ਇਹ ਕਾਰੋਬਾਰੀ ਨੇ। ਠੀਕ ਹੈ, ਤੁਸੀਂ ਕਾਰੋਬਾਰੀ ਬਿਜ਼ਨਸਮੈਨ ਜੇ, ਪਰ ਪਰਤ ਕੇ ਵੇਖ ਲਿਆ ਕਰੋ ਵੀ ਇਹ ਲੋਕ ਵਿਧੀ ਵਿਧਾਨਾਂ ਕੁਛ ਕਰਦੇ ਆ। ਇੱਕ ਸਵਾਲ ਕਰਿਆ ਕਰੋ ਮੰਦਰ ਨੂੰ, ਜੇ ਤੁਹਾਨੂੰ ਅਸੀਂ ਦੇ ਕੇ ਜਾ ਰਹੇ ਹਾਂ ਚੀਜ਼ਾਂ ਧਰਮ ਦੀਆਂ, ਤੁਸੀਂ ਕਿੱਥੇ ਲੈ ਕੇ ਜਾਓਗੇ, ਇਹਦੀ ਕੀ ਪ੍ਰਕਿਰਿਆ? ਉਹਦੀ ਪ੍ਰਕਿਰਿਆ ਅੱਜ ਮੈਂ ਦਿਖਾਤੀ ਕੀ ਆ ਚੈਨਲਾਂ ਨੂੰ। ਇਹ ਹਰ ਸਾਲ ਦਿਖਾਉਣਾ ਵੀ ਇਹ ਆਪਣੇ ਗਲੋਂ ਲਾਉਂਦੇ ਜੇ। ਇਹ ਧਾਰਮਿਕ ਪੁਸਤਕਾਂ, ਧਾਰਮਿਕ ਗ੍ਰੰਥ, ਮੈਂ ਕਹਿੰਦਾ ਹਾਲਾਤ ਹੀ ਬੱਤਰ ਕੀਤੇ ਆ। ਅੱਜ ਅਸੀਂ ਤਾਰਾਂ ਵਾਲੇ ਪੁਲ ਤੇ ਹਰ ਵਾਰੀ ਦੀ ਤਾਂ ਅਗਨੀ ਭੇਂਟ ਕੀਤਾ। ਸਾਡੇ ਨੀਲ ਦਾਰਾ ਜੀ ਖਲੋਤੇ, ਰਮਨ ਪੰਡਤ ਜੀ ਖਲੋਤੇ, ਸੰਜੇ ਜੀ ਖਲੋਤੇ ਆ। ਇਹਨਾਂ ਵੱਲੋਂ ਭੋੜੂ ਨਹਿਰ ਦੇ ਉੱਤੇ ਜਾ ਕੇ ਉੱਥੇ ਵਿਸਰਜਨ, ਤਿੰਨ ਚਾਰ ਨਹਿਰਾਂ ਵਿਸਰਜਨ ਕੀਤਾ ਗਿਆ। ਜੋ ਡਿਊਟੀ ਸਾਡੇ ਵੱਲੋਂ ਦਿੱਤੀ ਜਾਂਦੀ, ਸਨਾਤਨੀ ਨੂੰ ਦਿੱਤੀ ਜਾਂਦੀ। ਪਰ ਅਸੀਂ ਕਦੋਂ ਜਾਗਾਂਗੇ, ਅਸੀਂ ਕਿੱਦਣ ਜਾਗਾਂਗੇ? ਨਾ ਅਸੀਂ ਮੰਦਰਾਂ ਨੂੰ ਕੁਝ ਕਹਿਣ ਜੋਗੇ, ਕਿਉਂਕਿ ਮੰਦਰ ਸਾਡੇ ਸਿਰ ਦੇ ਤਾਜ ਨੇ। ਅਸੀਂ ਮੰਦਰਾਂ ਨੂੰ ਬਹੁਤ ਮੰਨਦੇ ਹਾਂ। ਅਸੀਂ ਮੰਦਰਾਂ ਨੂੰ ਇੱਕੋ ਗੱਲ ਹੀ ਕਹਿਣਾ ਚਾਹੁੰਦੇ ਹਾਂ, ਖਾਸ ਕਰ ਮੈਂ ਦੁਰਗਿਆਣਾ ਮੰਦਰ ਨੂੰ ਰਿਕੁਐਸਟ ਕਰੂੰਗਾ ਵੀ ਸਾਡੀਆਂ ਅੱਖਾਂ ਬੰਦ ਆ ਜੀ ਸਭ ਦੀਆਂ। ਅਸੀਂ ਪ੍ਰਧਾਨ ਵੀ ਆ, ਸੈਕਟਰੀ ਵੀ ਆ, ਉੱਥੇ ਵਿਵਸਥਾ ਵੀ ਆ। ਕੀ ਨਰਾਤੇ ਆਉਣ ਤੇ, ਪਵਿੱਤਰ ਨਰਾਤੇ ਆਉਣ ਤੋਂ ਪਹਿਲਾਂ ਪੰਦਰਾਂ ਦਿਨ ਪਹਿਲਾਂ ਕੀ ਗੱਲ ਮੀਟਿੰਗ ਨਹੀਂ ਹੋ ਸਕਦੀ ਇਹਨਾਂ ਨਾਲ? ਇਹਨਾਂ ਨੂੰ ਪੁੱਛਿਆ ਨਹੀਂ ਜਾ ਸਕਦਾ ਵੀ ਤੁਹਾਡੇ ਕੋਲ ਕਿਹੜੀ ਵਿਵਸਥਾ ਹੈ, ਇਹ ਚੀਜ਼ਾਂ ਨੂੰ ਕਿੱਥੋਂ ਤੱਕ ਖੜਨ ਦੀ, ਨਹਿਰਾਂ 'ਚ ਲਿਆਓਗੇ, ਟੋਇਆ ਪੁੱਟੋਗੇ, ਅਗਨੀ ਭੇਂਟ ਕਰੋਗੇ? ਪਰ ਸਵਾਲ ਕਰੇ ਕੌਣ? ਕਿਉਂਕਿ ਚੋਰ ਕੀ ਦਾੜੀ ਮੈਂ ਤਿਨਕਾ। ਗੱਲ ਇਹ ਆ ਵੀ ਜੇ ਕੋਈ ਕਿਸੇ ਨੂੰ ਉਂਗਲ ਕਰਦਾ, ਉਹ ਤਾਂ ਕਰੇਗਾ ਜੇ ਉਹ ਸਾਫ਼ ਸੁਥਰਾ ਹੋਏਗਾ। ਨੜਿੰਨਵੇਂ ਪਰਸੈਂਟ ਸਾਡੇ ਜਿਹੜੇ ਮੰਦਰ ਆ, ਉਹਦੇ ਉੱਤੇ ਬੈਠੇ ਲੋਕ ਨੇ, ਉਹ ਬਿਲਕੁਲ ਕਰਪਟ ਨੇ। ਮੈਂ ਸਾਫ਼ ਤੌਰ ਤੇ ਕਹਿਣਾ ਚਾਹੁੰਦਾ, ਮੰਦਰਾਂ ਨੂੰ ਅਸੀਂ ਕੁਛ ਨਹੀਂ ਕਹਿ ਸਕਦੇ ਕਿਉਂਕਿ ਸਾਡੇ ਸਥਾਨ ਨੇ, ਪਰ ਮੰਦਰਾਂ ਉੱਤੇ ਬੈਠੇ ਲੋਕ ਉਹ ਚੋਰ ਕੀ ਦਾੜੀ ਮੇ ਤਿਨਕਾ ਪੰਜਾਬੀ 'ਚ, ਕਿਉਂਕਿ ਸਾਰੇ ਇੱਕ ਦੂਜੇ ਨਾਲ ਕੋਆਰਡੀਨੇਟ 'ਚ ਹੁੰਦੇ ਆ। ਸਭ ਨੂੰ ਪਤਾ ਹੈ ਇਹ ਜਿਹੜਾ ਵਿਸਰਜਨ ਆ ਇਹ ਕੀ ਕੀਤਾ ਜਾ ਰਿਹਾ।
ਸਿਰਫ ਇੱਕ ਗਲੋਂ ਲਾਹਿਆ ਜਾ ਰਿਹਾ। ਤੁਹਾਨੂੰ ਮੈਂ ਵੀਡੀਓ ਪੇਸ਼ ਕਰਾਂਗਾ, ਦਿਲ ਦੁਖਦਾ, ਰੂਹ ਦੁਖਦੀ ਆ, ਸ਼ਾਇਦ ਮੰਦਰਾਂ ਦੀ ਨਹੀਂ ਦੁਖਦੀ, ਕਿਉਂਕਿ ਸ਼ਾਇਦ ਇਹਨਾਂ ਨੂੰ ਪੈਸੇ ਨਾਲ ਜ਼ਿਆਦਾ ਪਿਆਰ ਆ।
ਪਰ ਗੱਲ ਕਰੀਏ ਪੰਕਜ ਜੀ, ਅਸੀਂ ਦੇਖਿਆ ਵੀ ਨਰਾਤੇ ਕਹਿੰਦੇ ਬੜੇ ਪਵਿੱਤਰ ਨਰਾਤੇ ਹੁੰਦੇ ਨੇ, ਜਿਹੜੇ ਵੀ ਨਰਾਤੇ ਰੱਖਦੇ ਨੇ, ਅਸੀਂ ਦੇਖਿਆ ਵੀ ਨੌ ਦਿਨ ਕਹਿੰਦੇ ਇੰਨਾ ਕੁ ਪਰਹੇਜ਼ ਕਰਦੇ ਨੇ, ਸਵੇਰੇ ਸਵਖਤੇ ਉੱਠ ਕੇ ਮਾਂ ਦੀ ਪੂਜਾ ਕਰਦੇ ਨੇ ਤੇ ਕਹਿੰਦੇ ਨੌ ਦਿਨ ਇਹਨਾਂ ਘਰੇ ਕੋਈ ਲਸਣ ਪਿਆਜ਼ ਦੀ ਵਰਤੋਂ ਨਹੀਂ ਕਰਦੇ। ਪਰ ਐਡਾ ਲਸਣ ਪਿਆਜ਼ ਦੀ ਵਰਤੋਂ ਨਾ ਕਰਕੇ ਘਰ ਵਿੱਚ ਇੰਨਾ ਪਵਿੱਤਰਾ ਰੱਖਣਾ, ਜਦੋਂ ਦਸਵਾਂ ਦਿਨ ਹੁੰਦਾ ਹੈ ਮਾਂ ਦਾ, ਉਸ ਤੋਂ ਬਾਅਦ ਮਾਂ ਦੀ ਖੇਤਰੀ ਜਿਹੜੀ ਲੋਕੀ ਕਰਦੇ ਨੇ, ਉਹਨੂੰ ਅਸੀਂ ਦੇਖਿਆ ਖੇਤਰੀ ਜਲ ਪ੍ਰਵਾਹ ਕਰ ਦਿੱਤੀ ਗਈ ਆ, ਪਰ ਮਾਂ ਦੀ ਪਵਿੱਤਰ ਚੁੰਨੀ ਅਸੀਂ ਦੇਖਿਆ ਵੀ ਚੁੰਨੀ ਬੜੀ ਪਵਿੱਤਰ ਹੁੰਦੀ ਆ, ਚਾਹੇ ਸਾਡੀ ਭੈਣਾਂ ਦੇ ਸਿਰ ਤੇ ਆ, ਸਾਡੀ ਮਾਂ ਦੇ ਸਿਰ ਤੇ ਆ, ਬੜੀ ਪਵਿੱਤਰ ਚੁੰਨੀ ਹੁੰਦੀ ਆ। ਉਹਨਾਂ ਦੀ ਫੋਟੋਆਂ ਤੱਕ ਜਿਹੜੀਆਂ ਵਾ ਨੌ ਦਿਨ ਬੜੇ ਸਾਂਭ ਕੇ ਰੱਖਦੇ ਨੇ। ਦਸਵੇਂ ਦਿਨ ਕੀ ਹੋ ਜਾਂਦਾ, ਜਿਹੜੀਆਂ ਫੋਟੋਆਂ ਅਸੀਂ ਦੇਖਿਆ ਵੀ ਨਹਿਰ 'ਚ ਜਲ ਪ੍ਰਵਾਹ ਕਰਨ ਦੀ ਬਜਾਏ ਬਾਹਰ ਸੁੱਟੀਆਂ ਗਈਆਂ, ਮਾਂ ਦੀ ਚੁੰਨੀਆਂ ਇੱਥੇ ਰੁਲ ਰਹੀਆਂ ਸੀ। ਇੱਦਾਂ ਹਾਲਾਤ ਮਾੜੇ ਨੇ। ਲੋਕ ਕੀ ਲੱਗਦਾ ਨਹੀਂ ਲੋਕਾਂ ਨੂੰ ਇੰਨਾ ਵੱਡਾ ਪਾਪ ਲੱਗੂਗਾ? ਇਹ ਦਿਨ ਲੋਕਾਂ ਨੂੰ ਜ਼ਰੂਰੀ ਹੈ ਵੀ ਤੁਸੀਂ ਘਰੇ ਇੰਨਾ ਪਰਹੇਜ਼ ਕਰਨਾ ਅਤੇ ਪਰਹੇਜ਼ ਤੋਂ ਬਾਅਦ ਤੁਸੀਂ ਐਡਾ ਵੱਡਾ ਪਾਪ ਆਪਣੇ ਮੱਥੇ ਲੈ ਆਉਣਾ।
ਇਹਨਾਂ ਲੋਕਾਂ ਨੂੰ ਸ਼ਾਇਦ ਨੌ ਦਿਨ ਤੋਂ ਬਾਅਦ ਇਹ ਬੋਝ ਲੱਗਣ ਲੱਗ ਪੈਂਦੀ ਚੀਜ਼। ਫਿਰ ਦੂਸਰੀ ਗੱਲ, ਗਲਤੀ ਉਹਨਾਂ ਮੰਦਰਾਂ ਦੀ। ਜੇ ਇਹ ਧਰਮ ਦੇ ਹਿਸਾਬ ਨਾਲ ਨੌ ਦਿਨ ਆਪਣੀ ਇੰਨੀ ਵਿਧੀ ਨੂੰ ਅਪਣਾ ਕੇ ਤੁਹਾਡੇ ਤੱਕ ਚੀਜ਼ਾਂ ਲੈ ਕੇ ਆਉਂਦੇ ਆ ਤੇ ਤੁਹਾਡੇ ਤੇ ਆਸ ਕਰਕੇ ਆਉਂਦੇ ਆ, ਤੁਸੀਂ ਉਦੋਂ ਮੋੜਦੇ ਹੋ ਵੀ ਸਾਡੀ ਸਮਰੱਥਾ ਨਹੀਂ, ਤੁਸੀਂ ਆਪਣਾ ਦੇਖੋ। ਪਰ ਜੇ ਹਜ਼ਾਰਾਂ ਸਾਲਾਂ ਤੋਂ ਇਹ ਪ੍ਰਥਾ ਚੱਲਦੀ ਆ ਰਹੀ ਆ ਵੀ ਖੇਤਰੀ ਵਿਧੀ ਵਿਧਾਨ ਦਾ ਸਮਾਨ ਮੰਦਰਾਂ ਨੂੰ ਅਸੀਂ ਦੇਣਾ ਹੈ ਤੇ ਮੰਦਰਾਂ ਨੇ ਅੱਗੇ ਪ੍ਰੋਸੀਡ ਕਰਨਾ, ਮੰਦਰਾਂ ਦੀ ਜਿਹੜੀ ਵਿਵਸਥਾ ਹੈ ਨਾ ਉਹ ਖਰਾਬ ਹੋ ਚੁੱਕੀ ਆ, ਪ੍ਰਣਾਲੀ ਖਰਾਬ ਹੋ ਚੁੱਕੀ ਆ। ਮੰਦਰ ਕੋਈ ਗਲਤ ਨਹੀਂ ਹੁੰਦਾ, ਉਹਨਾਂ ਨੂੰ ਚਲਾਉਣ ਵਾਲੇ ਕਿਸ ਤਰ੍ਹਾਂ ਦੇ ਆ ਡਿਪੈਂਡ ਉਹਨਾਂ ਤੇ ਆ ਵੀ ਉਹ ਬਿਲਕੁਲ ਉਹਨਾਂ ਨੂੰ ਸੋਰਸ ਆਫ ਇਨਕਮ ਦਾ ਸਾਧਨ ਬਣਾ ਲਿੱਤਾ ਗਿਆ ਮੰਦਰਾਂ ਨੂੰ। ਉਹਨਾਂ ਨੂੰ ਚਲਾਉਣ ਵਾਲੇ ਲੋਕ ਕਿੱਦਾਂ ਨੇ? ਸਾਡਾ ਨਾਅਰਾ ਹਮੇਸ਼ਾ ਹੁੰਦਾ ਜਾਗੋ ਜਾਗੋ, ਕੀ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ। ਮੰਦਰ ਸਭ ਜਾਂਦੇ ਆ, ਅਸੀਂ ਉੱਥੋਂ ਮੰਗਦੇ ਆ, ਮਾਤਾ ਰਾਣੀ ਦੀ ਨੌ ਦਿਨ ਜਿਹੜੀ ਜੋਤ ਜਗਦੀ ਉੱਥੋਂ ਮੰਗਦੇ ਆ, ਮੰਨਦੇ ਆ। ਪਰ ਜਿਹੜੇ ਸਾਡੇ ਸਨਾਤਨੀ ਆਪਣੇ ਘਰਾਂ 'ਚ ਮਾਤਾ ਰਾਣੀ ਨੂੰ ਰੱਖਦੇ ਨੇ, ਕਿਤੇ ਉਹਨਾਂ ਨੇ ਸਵਾਲ ਕੀਤਾ? ਉਹ ਆਪਣੇ ਕੰਮਾਂ 'ਚ ਵਿਅਸਤ ਨੇ, ਉਹਨਾਂ ਦੇ ਕਾਰੋਬਾਰ ਚੱਲਦੇ, ਚੀਜ਼ਾਂ ਚੱਲਦੀਆਂ। ਉਹਨਾਂ ਨੇ ਜਾ ਕੇ ਮੰਦਰਾਂ ਨੂੰ ਦੇਤੀ ਤੇ ਮੰਦਰਾਂ ਨੇ ਸਮਝਿਆ ਸਾਡੇ ਤੇ ਬੋਝ ਆ, ਤੇ ਉਹਦੇ ਹਾਲਾਤ ਅੱਜ ਤੁਸੀਂ ਦੇਖੇ ਆ, ਅਸੀਂ ਇੱਥੇ ਵਿਸਰਜਨ ਕਰ ਰਹੇ ਹਾਂ। ਬੇਨਤੀ ਆ ਜੀ, ਜੇ ਸਨਾਤਨ ਨੇ ਜਾਗਣਾ ਹੈ ਤੇ ਇਹਨੂੰ ਇੱਕ ਵਿਵਸਥਾ ਨਾਲ, ਬਿਲਕੁਲ ਮਰਿਆਦਾ ਦੇ ਨਾਲ ਕਰੋ। ਜਿਹੜੀ ਮੰਦਰਾਂ ਦੀਆਂ ਕਮੇਟੀਆਂ ਜਿਹੜੀ ਗਲਤ ਨੇ, ਜਿਹੜਾ ਸਹੀ ਵਿਵਸਥਾ ਨਹੀਂ ਕਰ ਰਹੀਆਂ, ਅਸੀਂ ਡੀਸੀ ਮੈਡਮ ਨੂੰ ਮੰਗ ਪੱਤਰ ਦਿਆਂਗੇ, ਕਿਉਂਕਿ ਅਸੀਂ ਆਪ ਤੇ ਕੁਝ ਕਹਿਣਾ ਨਹੀਂ, ਕਿਉਂਕਿ ਸਾਡੇ ਮੰਦਰ ਹਮੇਸ਼ਾ ਸਾਡੇ ਲਈ ਵੱਡੇ ਨੇ ਤੇ ਅਸੀਂ ਉਹਨਾਂ ਦੀ ਕਮੇਟੀਆਂ ਨੂੰ ਵੀ ਕੁਝ ਨਹੀਂ ਕਹਿਣਾ। ਤੇ ਆਪਾਂ ਇਹ ਜਿਹੜੀ ਚੀਜ਼ ਹੈ ਡੀਸੀ ਮੈਡਮ ਕੋਲ ਮੰਗ ਕਰਾਂਗੇ ਵੀ ਕਮੇਟੀਆਂ ਦੀ ਜਾਂਚ ਕੀਤੀ ਜਾਵੇ ਵੀ ਇਹ ਚੀਜ਼ਾਂ ਇਹਨਾਂ ਨੇ ਕਿੱਦਾਂ ਵਿਵਸਥਾ ਕੀਤੀ, ਵੀ ਕੂੜੇ ਵਾਲੀ ਟਰਾਲੀਆਂ ਦੀ। ਮੈਂ ਕਿਉਂ ਗੱਲ ਕਹਿ ਰਿਹਾ, ਤੁਹਾਨੂੰ ਮੈਂ ਵੀਡੀਓ ਦੇ ਰਿਹਾ।
ਪਰ ਕੀ ਲੱਗਦਾ ਨਹੀਂ ਪੰਕਜ ਜੀ, ਤੁਸੀਂ ਇਸ ਤਰ੍ਹਾਂ ਚੀਜ਼ ਨੂੰ ਲੈ ਕੇ ਸਾਹਮਣੇ ਆਉਂਦੇ ਹੋ, ਕਿ ਲੱਗਦਾ ਨਹੀਂ ਤੁਹਾਡਾ ਕਿਤੇ ਵਿਵਾਦ ਹੋ ਸਕਦਾ, ਤੁਹਾਡੀਆਂ ਤੁਹਾਡੇ ਸਨਾਤਨੀ ਜਿਹੜੇ ਲੋਕ ਨੇ ਤੁਹਾਡੇ ਖਿਲਾਫ ਹੋ ਸਕਦੇ ਨੇ, ਕਿਉਂਕਿ ਧਰਮ ਦੀ ਆੜ ਵਿੱਚ ਉਹ ਕਹਿਣਗੇ ਧਰਮ ਦੇ ਠੇਕੇਦਾਰ ਆ ਗਏ ਨੇ ਸਾਡੇ ਤੇ ਆ ਕੇ, ਤਾਂ ਬੜੇ ਸਵਾਲ ਕਰਦੇ ਨੇ ਚੀਜ਼ ਨੂੰ ਲੈ ਕੇ, ਕਿ ਲੱਗਦਾ ਨਹੀਂ ਤੁਹਾਡਾ ਵਿਰੋਧ ਵੀ ਹੋ ਸਕਦਾ?
ਇੱਦਾਂ ਕਰੋ ਵੀ ਮੈਂ ਤਾਂ ਇਹ ਗੱਲ ਕਹਾਂਗਾ, ਧਰਮ ਦੇ ਠੇਕੇਦਾਰ ਭਰਾਓ ਤੁਸੀਂ ਬਣੋ, ਕਦੀ ਤੇ ਜਾਗੋ।
ਮੈਂ ਕੋਈ ਮੈਡਲ ਨਹੀਂ ਲੈਣਾ, ਅੱਖੀਂ ਵੇਖ ਜ਼ਹਿਰ ਨਹੀਂ ਖਾਧਾ ਜਾਂਦਾ ਸਾਡੇ ਕੋਲ। ਅਸੀਂ ਜਾਗੇ ਹੋਏ ਆ, ਜਿਹੜੇ ਭਰਾ ਸਾਡੇ ਨਹੀਂ ਜਾਗੇ ਅਸੀਂ ਬੇਨਤੀ ਕਰਾਂਗੇ ਉਹ ਵੀ ਜਾਗਣ। ਜਿਹੜਾ ਵਿਰੋਧ ਹੈ ਨਾ, ਵਿਰੋਧ ਉਹ ਲੋਕ ਕਰਨਗੇ ਜਿਹੜੇ ਧਰਮ ਦੇ ਵਿਰੋਧੀ ਨੇ। ਇਹ ਚੀਜ਼ ਦਾ ਕੋਈ ਵਿਰੋਧ ਨਹੀਂ ਕਰਦਾ, ਸਭ ਦੇਖਦੇ ਆ। ਉਹ ਗੱਲ ਵੱਖਰੀ, ਕੋਈ ਅੱਖਾਂ ਖੋਲ੍ਹਦਾ ਹੈ ਤੇ ਕੋਈ ਮੀਟ ਲੈਂਦਾ, ਸਾਡੇ ਕੋਲ ਮੀਟੀਆਂ ਨਹੀਂ ਜਾਂਦੀਆਂ। ਜੇ ਧਰਮ ਖਾਤਰ ਵਿਰੋਧ ਸਹਿਣਾ ਵੀ ਪੈਂਦਾ ਤੇ ਅਸੀਂ ਬਿਲਕੁਲ ਤਿਆਰ ਆ, ਬਿਲਕੁਲ ਤਿਆਰ ਆ ਤੇ ਬਿਲਕੁਲ ਤਿਆਰ ਆ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪੰਕਜ ਦਵੇਸਰ ਜੀ ਤੇ ਪੰਡਤ ਜੀ ਵੀ ਨਾਲ ਉਹਨਾਂ ਦੇ। ਹੁਣ ਜੀ ਕਿਸ ਤਰ੍ਹਾਂ ਦੇ ਦਿਓ ਅੱਜ ਇੱਥੇ ਆ ਕੇ ਦੇਖਿਓ ਰਮਨ ਜੀ, ਕਿੰਨਾ ਕੁ ਮਨ ਦੁਖੀ ਹੋਇਆ ਤੇ ਹਜੇ ਹਾਲਾਤ ਕੀ ਦੇਖੇ ਆਤੇ ਆ ਕੇ?
ਦੇਖੋ, ਹਾਲਾਤ ਤੇ ਵੱਧ ਤੋਂ ਬਦਤਰ ਹੈ ਜੀ। ਕਈ ਸਾਲਾਂ ਤੋਂ ਇਹ ਲੜਾਈ ਲੜ ਰਹੇ ਆ, ਪੰਕਜ ਜੀ ਲੜਾਈ ਲੜ ਰਹੇ ਆ। ਪੰਕਜ ਜੀ ਵੱਲੋਂ ਕਈ ਇਸ ਤਰ੍ਹਾਂ ਦੀਆਂ ਕਾਰਵਾਈਆਂ ਵੀ ਕਰਾਈ ਗਈਆਂ ਜਿਹੜੇ ਸਾਡੇ ਸਮਾਜ ਦੇ ਲੋਕਾਂ ਦੇ ਖਿਲਾਫ ਸੀ। ਉਹਦੇ ਵਿੱਚ ਸਿਰਫ ਇੱਕੋ ਹੀ ਸੀ, ਨਾ ਕਿਸੇ ਦੇ ਵਿਰੋਧੀ ਆ, ਨਾ ਕਿਸੇ ਦੇ ਵਿਰੋਧੀ ਹੋਵਾਂਗੇ, ਨਾ ਕਿਸੇ ਧਰਮ ਦੇ, ਨਾ ਕਿਤੇ ਵਿਅਕਤੀ ਵਿਸ਼ੇਸ਼ ਦੇ, ਸਿਰਫ ਉਹਨਾਂ ਚੀਜ਼ਾਂ ਦੇ ਜੋ ਸਾਡੇ ਧਰਮ ਦੇ ਵਿੱਚ ਇਸ ਟਾਈਮ ਹੋ ਰਿਹਾ ਆ। ਤੁਸੀਂ ਇਹ ਤਸਵੀਰ ਕਿਸੇ ਵੀ ਵਿਅਕਤੀ ਨੂੰ ਦਿਖਾ ਕੇ ਕਹੋ, ਅਗਰ ਉਹਦਾ ਤਸਵੀਰ ਨੂੰ ਦੇਖ ਕੇ ਮਨ ਨਹੀਂ ਦੁਖਿਆ ਤੇ ਤੁਸੀਂ ਸਮਝ ਲਓ ਕਿ ਉਹ ਵਿਅਕਤੀ ਧਰਮ ਨੂੰ ਮੰਨਣ ਵਾਲਾ ਨਾ ਹੀ ਹੋਏਗਾ, ਕਿਉਂਕਿ ਜਿਹੜੇ ਵਿਅਕਤੀ ਤੇ ਨੌ ਦਿਨ ਪੂਜਾ ਕੀਤੀ ਹੈ ਔਰ ਨੌ ਦਿਨ ਪੂਜਾ ਕਰਨ ਤੋਂ ਬਾਅਦ ਉਹਨਾਂ ਦੀਆਂ ਹੀ ਚੀਜ਼ਾਂ ਇੱਥੇ ਆ ਕੇ ਇੱਕ ਦਰਿਆ ਦੇ ਜਾਂ ਇੱਕ ਨਹਿਰ ਦੇ ਕੰਢੇ ਤੇ ਮਿਲ ਜਾਣ ਤੇ ਉਹਦੇ ਦਿਲ ਤੇ ਕੀ ਬੀਤੇਗੀ।
ਪਰ ਕੀ ਲੱਗਦਾ ਨਹੀਂ ਸੁੱਟਣ ਵਾਲੇ ਤੇ ਸਨਾ ਉਹ ਜਿਹੜੇ ਸਨਾਤਨੀ ਨੇ, ਹਿੰਦੂ ਪਰਿਵਾਰ ਚੋਂ ਲੱਗਦੇ ਨੇ, ਉਹਨਾਂ ਨੂੰ ਆਪਣੀ ਵਿਧੀ ਦਾ ਨਹੀਂ ਪਤਾ ਇਸ ਚੀਜ਼ ਨੂੰ ਲੈ ਕੇ ਵੀ ਕਿਤੇ ਕਿਤੇ ਅਸੀਂ ਪੁੰਨ ਖੱਟਣ ਦੀ ਬਜਾਏ ਅਸੀਂ ਪਾਪ ਖੱਟ ਕੇ ਜਾ ਰਹੇ ਹਾਂ?
ਦੇਖੋ ਜੀ, ਪਹਿਲੇ ਗੱਲ ਤੇ ਜਦੋਂ ਅਸੀਂ ਪੂਜਾ ਕਰਦੇ ਹਾਂ, ਪੂਜਾ ਕਰਨ ਤੋਂ ਬਾਅਦ ਜਦੋਂ ਇਹਦੀ ਵਿਸਰਜਨ ਦੀ ਵਾਰੀ ਆਉਂਦੀ ਹੈ ਤੇ ਸਾਨੂੰ ਇੱਕ ਚੀਜ਼ ਦੇ ਬੜਾ ਮਾਣ ਹੁੰਦਾ ਆ ਕਿ ਆਪਣੇ ਧਰਮ ਸਥਾਨ, ਉਹ ਧਰਮ ਸਥਾਨ ਅਸੀਂ ਚੁਣੇ ਆ, ਕਿਉਂਕਿ ਉੱਥੇ ਅਸੀਂ ਹੀ ਮੰਦਿਰ ਦੀਆਂ ਕਮੇਟੀਆਂ ਬਣਾਈਆਂ ਆ। ਉੱਥੇ ਜਾ ਕੇ ਸਾਰਾ ਸਾਲ ਉੱਥੇ ਅਸੀਂ ਚੜਾਵਾ ਵੀ ਦਿੰਦੇ ਆ। ਉਹ ਕਿਸ ਵਾਸਤੇ ਹੁੰਦਾ ਚੜਾਵਾ? ਉਹ ਚੜਾਵਾ ਉਹੀ ਹੀ ਹੁੰਦਾ ਕਿ ਸਾਡੇ ਸਮਾਜ ਦੀ ਅੱਗੋਂ ਹੋਰ ਵਧਾਵੇ, ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਉਹਨਾਂ ਨੂੰ ਖਤਮ ਕੀਤਾ ਜਾਵੇ ਔਰ ਸਮਾਜ ਦੇ ਵਿੱਚ ਚੰਗੇ ਕਰਮ ਕੀਤੇ ਜਾਣ, ਵਿਆਹ ਕੀਤੇ ਜਾਣ, ਸਮਾਜ ਦੇ ਵਿੱਚ ਦੇਵੀ ਤਾਵਾਂ ਦੇਵਤਾਵਾਂ ਦਾ ਜਿਹੜਾ ਨਿਰਾਦਰ ਹੋ ਰਿਹਾ ਉਹਨੂੰ ਖਤਮ ਕੀਤਾ ਜਾਵੇ, ਅਵੇਅਰਨੈਸ ਲਿਆਈ ਜਾਵੇ। ਬਲ ਮਗਰ ਜਿਹੜੀ ਚੀਜ਼ ਗਲਤ ਹੋ ਰਹੀ ਆ, ਉਹ ਉਹ ਜਿਹੜੇ ਧਰਮ ਸਥਾਨ ਬਣਾਏ ਗਏ ਉਹਨਾਂ ਦੇ ਉੱਪਰ ਕੁਝ ਇਸ ਤਰ੍ਹਾਂ ਦੇ ਸੱਪ ਬਣ ਕੇ ਬੈਠੇ ਲੋਕ ਕਿ ਉਹ ਧਰਮ ਸਥਾਨ ਤੇ ਜਿਹੜਾ ਚੜਾਵਾ ਚੱਲ ਰਿਹਾ ਉਹਨਾਂ ਨੂੰ ਸਹੀ ਜਗ੍ਹਾ ਤੇ ਨਹੀਂ ਲਗਾਇਆ ਜਾ ਰਿਹਾ, ਉਹਨਾਂ ਨੂੰ ਆਮ ਸਨਾਤਨੀਆਂ ਨੂੰ ਅਵੇਅਰ ਕਰਨ ਵਾਸਤੇ ਨਹੀਂ ਲਗਾਇਆ ਜਾ ਰਿਹਾ, ਬਲਕਿ ਆਪਣੀ ਨਿੱਜੀ ਸੰਪਤੀ ਔਰ ਨਿੱਜੀ ਚੀਜ਼ਾਂ ਦੇ ਉੱਪਰ ਖਰਚ ਕਰਨ ਵਾਸਤੇ ਬਣਾਇਆ ਜਾ ਰਿਹਾ, ਜੋ ਕਿ ਗਲਤ ਹੈ।
ਪਰ ਕੀ ਲੱਗਦਾ ਨਹੀਂ ਵੀ ਜੇਕਰ ਇਸੇ ਤਰ੍ਹਾਂ ਦੀ ਹਰ ਹਰ ਸਾਲ ਨਰਾਤੇ ਆਉਂਦੇ ਨੇ, ਹਰ ਸਾਲ ਦੀਵਾਲੀ ਵੀ ਆਉਂਦੀ ਹੈ, ਅਸੀਂ ਦੇਖਿਆ ਇਸੇ ਦਿਨ ਇੱਥੇ ਦੇਵੀ ਦੇਵਤਾ ਦੀਆਂ ਮੂਰਤੀਆਂ ਦੀਆਂ ਫੋਟੋਆਂ ਦਾ ਢੇਰ ਲੱਗਾ ਹੁੰਦਾ, ਕੀ ਲੱਗਦਾ ਨਹੀਂ ਮੰਦਰਾਂ ਦੇ ਬਾਹਰ ਲਿਖ ਕੇ ਲਿਖਣਾ ਚਾਹੀਦਾ ਵਾ ਵੀ ਕਿਤੇ ਵੀ ਖੰਡਿਤ ਮੂਰਤੀ ਹੋਵੇ, ਕਿਤੇ ਫੋਟੋ ਹੋਵੇ, ਕਿਤੇ ਮਾਂ ਦੀ ਚੁੰਨੀ ਹੋਵੇ, ਕਿਤੇ ਕੋਈ ਧਾਰਮਿਕ ਪੁਸਤਕ ਹੋਵੇ, ਇੱਥੇ ਜਮ੍ਹਾਂ ਕਰਾਈ ਜਾਵੇ, ਇਹ ਤੋਂ ਬਾਅਦ ਜੋ ਕਰਨਾ ਵਾ ਕਮੇਟੀ ਨੇ ਕਰਨਾ, ਚਾਹੇ ਅਗਨ ਭੇਟ ਕਰਨੀ ਆ, ਚਾਹੇ ਜਲ ਪ੍ਰਵਾਹ ਕਰਨੀ ਆ, ਵਿਧੀ ਨਾਲ ਕੀਤੀ ਜਾਵੇ, ਨਾ ਕਿਸ ਤਰ੍ਹਾਂ ਕੰਮ ਕੀਤੇ ਜਾਣ?
ਦੇਖੋ ਹਰਜੀਤ ਜੀ, ਮੈਂ ਪਹਿਲੇ ਵੀ ਇਹੀ ਗੱਲ ਕੀਤੀ, ਪ੍ਰਧਾਨ ਜੀ ਨੇ ਵੀ ਇਹੀ ਗੱਲ ਕੀਤੀ ਆ ਕਿ ਇਹ ਜਿਹੜਾ ਕੰਮ ਹੈ ਇਹ ਧਰਮ ਸਥਾਨਾਂ ਦਾ, ਯਾਨੀ ਕਿ ਮੰਦਰਾਂ ਦਾ ਆ, ਕਿਉਂਕਿ ਮੰਦਰਾਂ ਦੇ ਵਿੱਚ ਸਾਨੂੰ ਆਰਥਿਕ ਜੋ ਵੀ ਮੰਦਰਾਂ ਨੂੰ ਮਿਲਦੀ ਆ, ਆਰਥਿਕ ਸਹੂਲਤਾਂ ਮਿਲਦੀਆਂ ਆ, ਪੈਸਾ ਵੀ ਲੋਕ ਦੇ ਕੇ ਜਾਂਦੇ ਆ, ਸੋ ਅਵੇਅਰ ਕਰਨ ਦੀ ਜ਼ਿੰਮੇਵਾਰੀ ਮੰਦਰਾਂ ਦੀ ਹੈ। ਅਗਰ ਮੰਦਿਰ ਕਹਿੰਦਾ ਆ ਕਿ ਇੱਥੇ ਅਗਰ ਤੁਸੀਂ ਚੜ੍ਹਾ ਕੇ ਜਾਂਦੇ ਹੋ ਕੋਈ ਵੀ ਚੀਜ਼, ਕੋਈ ਦੇਵੀ ਦੇਵਤਾਵਾਂ ਦਾ ਸਰੂਪ ਲਾ ਲਓ, ਕੋਈ ਚੁੰਨੀ ਲਾ ਲਓ, ਕੋਈ ਵੀ ਹਵਨ ਸਮੱਗਰੀ, ਤਾਂ ਮੰਦਰਾਂ ਦਾ ਕੰਮ ਬਣਦਾ ਸਭ ਤੋਂ ਪਹਿਲੇ ਤੇ ਸਨਾਤਨੀਆਂ ਨੂੰ ਅਵੇਅਰ ਕਰਨ ਕਿ ਇਹ ਚੀਜ਼ ਨੂੰ ਇੱਥੇ ਬਿਲਕੁਲ ਤੁਸੀਂ ਤਰੀਕੇ ਨਾਲ ਰੱਖੋ। ਅਗਰ ਮੰਦਰ ਨਹੀਂ ਰੱਖ ਸਕਦੇ, ਪਰ ਪਹਿਲਾ ਹੱਕ ਮੰਦਰਾਂ ਦਾ ਆ ਕਿ ਜਿਹੜਾ ਇੱਥੇ ਸੁੱਟ ਕੇ ਜਾਂਦੇ। ਮੈਂ ਪ੍ਰਧਾਨ ਜੀ ਕੋਲ ਵੀਡੀਓ ਵੀ ਇੱਕ ਹੈਗੀ ਆ, ਔਰ ਉਹ ਵੀਡੀਓ ਦੇ ਵੀਡੀਓ ਦੇਖ ਕੇ ਖੁਦ ਨੂੰ ਇੰਨਾ ਸ਼ਰਮਿੰਦਗੀ ਮਹਿਸੂਸ ਹੁੰਦੀ ਆ। ਬਹੁਤ ਹੀ ਪ੍ਰਾਚੀਨ ਮੰਦਿਰ ਆ ਸਾਡੇ ਅੰਮ੍ਰਿਤਸਰ ਦੇ ਵਿੱਚ, ਹਜ਼ਾਰਾਂ ਲੱਖਾਂ ਦੇ ਵਿੱਚ ਮੰਦਿਰ ਦੇ ਫੋਲੋਅਰ ਆ, ਔਰ ਮਹਾਮਾਈ ਦੀ ਇੰਨੀ ਕੁ ਕਿਰਪਾ ਆ ਉਸ ਮੰਦਿਰ ਦੇ ਉੱਪਰ ਕਿ ਦੱਸਣ ਤੋਂ ਬਿਨਾਂ ਵੀ ਹਰ ਇੱਕ ਅੰਮ੍ਰਿਤਸਰੀ ਔਰ ਹਰ ਇੱਕ ਪੰਜਾਬ ਦੇ ਨਿਵਾਸੀ ਨੂੰ ਪਤਾ ਹੋਣਾ ਮੰਦਿਰ ਬਾਰੇ। ਮਗਰ ਉਸ ਮੰਦਿਰ ਦੇ ਵਿੱਚ ਅਗਰ ਇਸ ਤਰ੍ਹਾਂ ਦੀ ਸ਼ਰਮਨਾਕ ਹਰਕਤਾਂ ਕੀਤੀ ਜਾਂਦੀਆਂ ਪਈਆਂ ਆ ਕਿ ਮੰਦਿਰ ਦੇ ਵਿੱਚ ਅਗਰ ਕਿਸੇ ਦੀ ਆਸਥਾ ਦੇ ਨਾਲ ਕਿਸੇ ਨੇ ਆਪਣਾ ਇਸ ਤਰ੍ਹਾਂ ਦੀ ਪੂਜਾ ਸਮੱਗਰੀ ਰੱਖ ਦਿੱਤੀ ਔਰ ਉਸ ਨੂੰ ਚੁੱਕ ਕੇ ਡੰਪ ਦੇ ਵਿੱਚ ਸੁੱਟਿਆ ਜਾ ਰਿਹਾ ਆ, ਤਾਂ ਮੈਂ ਕਹਿੰਦਾ ਇਸ ਤੋਂ ਸ਼ਰਮਨਾਕ ਗੱਲ ਹੋ ਨਹੀਂ ਸਕਦੀ। ਸੋ ਪਹਿਲੇ ਵੀ ਪੰਕਜ ਜੀ ਨੇ ਕਿਹਾ ਕਿ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਕਿ ਹਰ ਮੰਦਿਰ ਦੇ ਬਾਹਰ ਐਟਲੀਸਟ ਮੰਦਿਰ ਦੇ ਬਾਹਰ ਇਹ ਚੀਜ਼ਾਂ ਸਾਵਧਾਨੀਆਂ ਲਿਖੀਆਂ ਹੋਣੀਆਂ ਚਾਹੀਦੀਆਂ ਹੈ ਕਿ ਕੀ ਸਨਾਤਨੀ ਕਰੇ ਔਰ ਕੀ ਨਾ ਕਰੇ, ਜ਼ਰੂਰੀ ਹੈ। ਔਰ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੇ ਸਾਡੇ ਸੰਗਠਨ ਹੈ ਉਹਨਾਂ ਨੂੰ ਨਾਲ ਲੈ ਕੇ ਅਸੀਂ ਜੋ ਵੀ ਬਣਦਾ ਹੋਊਗਾ ਆਪਣੇ ਵੱਲੋਂ ਵੀ ਜੋ ਕਰ ਸਕਦੇ ਹੋਵਾਂਗੇ ਜ਼ਰੂਰ ਕਰਾਂਗੇ, ਮਗਰ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰ ਤੁਹਾਨੂੰ ਇਹ ਚੀਜ਼ ਨਾ ਦੇਖਣ ਨੂੰ ਮਿਲੇ।
ਅਸੀਂ ਕਰਾਂਗੇ। ਮੈਂ ਤੁਹਾਨੂੰ ਇੱਕ
ਉਹਦੇ ਵਾਸਤੇ ਸਾਨੂੰ ਚਾਹੇ ਸਾਮ, ਚਾਹੇ ਦਾਮ, ਚਾਹੇ ਦੰਡ, ਚਾਹੇ ਭੇਦ, ਜਿਹੜਾ ਵੀ ਰਸਤਾ ਅਪਣਾਉਣਾ ਪਏਗਾ ਅਸੀਂ ਜ਼ਰੂਰ ਅਪਣਾਵਾਂਗੇ।
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜਦੋਂ ਵੀ ਖੇਤਰੀ ਮਾਤਾ ਨੂੰ ਪਰਵਾਉਣ ਦੇ ਲਈ ਇੱਕ ਸਨਾਤਨੀ ਆਉਂਦਾ ਮੰਦਿਰ ਦੇ ਵਿੱਚ, ਇਹਦੇ ਵਿੱਚ ਕੁਝ ਦਾਨ ਪੁੰਨ ਵੀ ਰੱਖਦਾ, ਦਸ ਰੱਖੇ, ਵੀਹ ਰੱਖੇ, ਉਹ ਆਪਣੀ ਸਮਰੱਥਾ ਨਾਲ।
ਬਿਲਕੁਲ ਜੀ, ਬਿਲਕੁਲ ਰੱਖਦਾ ਜੀ।
ਦੇਖੋ, ਕਦੀ ਦਾਨ ਪੁੰਨ ਵਾਲੇ ਪੈਸੇ ਤੁਹਾਨੂੰ ਇੱਥੇ ਮਿਲੇ? ਕਦੀ ਦਸ ਰੁਪਈਏ, ਪੰਜ ਰੁਪਈਏ ਕੋਈ ਮਿਲਿਆ? ਮੰਦਰਾਂ ਨੂੰ ਪੈਸੇ ਚੰਗੇ ਲੱਗਦੇ ਆ ਪੰਡਤਾਂ ਨੂੰ, ਪਰ ਜਦੋਂ ਇਹ ਸਮਾਨ ਵਿਧੀ ਪੂਰਵਕ ਪਹੁੰਚਾਉਣ ਦੀ ਗੱਲ ਆਉਂਦੀ ਤੇ ਨਥਿੰਗ, ਕੁਛ ਵੀ ਨਹੀਂ। ਉਹ ਕਿਉਂਕਿ ਹਰ ਸਨਾਤਨੀ ਇੱਕ ਸ਼ਰਧਾ ਦੇ ਹਿਸਾਬ ਨਾਲ ਦਸ ਵੀਹ ਰੁਪਈਏ ਖੇਤਰੀ ਦੇ ਵਿੱਚ ਰੱਖਦਾ ਵੀ ਚਲੋ ਇਹਦੀ ਵਿਵਸਥਾ ਹੋਣੀ ਆ, ਟਰਾਂਸਪੋਰਟੇਸ਼ਨ ਹੋਣੀ ਆ, ਪਰ ਉਹ ਪੈਸਾ ਸਾਂਭ ਲਿੱਤਾ ਜਾਂਦਾ, ਪਰ ਇਹ ਵਿਵਸਥਾ ਨਹੀਂ ਕੀਤੀ ਜਾਂਦੀ। ਮੈਂ ਗੱਲ ਕਵਾਂਗਾ, ਅੱਜ ਵੀ ਜਾਗੋ, ਸਵੇਰਾ ਹੈ, ਮੰਦਰ ਆਪਣੀ ਵਿਵਸਥਾ ਨੂੰ ਸਹੀ ਕਰਨ, ਨਹੀਂ ਤੇ ਗਾਂਹ ਵਿਰੋਧ ਦਾ ਸਾਹਮਣਾ ਝੱਲਣਾ ਪਊ।
ਪਰ ਕੀ ਲੱਗਦਾ ਨਹੀਂ ਪੰਕਜ ਜੀ, ਜਿਹੜੀ ਦੇਵੀ ਦੇਵਤਿਆਂ ਉੱਤੇ ਸਿਰ ਤੇ ਕਹਿ ਲਓ ਵੀ ਪੰਡਤ ਜਾਂ ਹੋਰ ਜਿਹੜੇ ਲੋਕ ਨੇ ਜਾਂ ਜਿਹੜੇ ਰੋਟੀ ਪਾਣਾ ਪ੍ਰਸ਼ਾਦਾ ਜਿਹੜਾ ਚੱਲਿਆ ਹੋਇਆ ਵਾ, ਭਗਵਾਨ ਦੇ ਨਾਂ ਤੇ ਲੋਕ ਕੰਮ ਕਰਦੇ ਨੇ ਜਾਂ ਦੇਵੀ ਦੇਵਤੇ ਨਾਂ ਤੇ, ਕੀ ਲੱਗਦਾ ਨਹੀਂ ਜੇ ਉਹਨਾਂ ਦੀਆਂ ਫੋਟੋਆਂ, ਉਹਨਾਂ ਦੀ ਮੂਰਤੀਆਂ ਬਾਹਰ ਸੁੱਟ ਦਿੰਦੇ, ਜਿਸ ਤਰ੍ਹਾਂ ਆਦਰ ਕਰਦੇ ਨੇ ਆਦਰ ਕਰਦੇ ਨੇ, ਕੀ ਲੱਗਦਾ ਨਹੀਂ ਤੁਸੀਂ ਡੀਸੀ ਨੂੰ ਇਹ ਮੰਗ ਕਰੋਗੇ? ਅੰਮ੍ਰਿਤਸਰ ਦੀ ਗੱਲ ਕਰੀਏ, ਜਿੰਨੇ ਵੀ ਮੰਦਿਰ ਆ ਚਾਹੇ ਛੋਟੇ ਵੱਡੇ ਆ, ਉਹਨਾਂ ਦੇ ਬਾਹਰ ਮੋਟੇ-ਮੋਟੇ ਅਕਸ਼ਰਾਂ 'ਚ ਲਿਖਿਆ ਹੋਣਾ ਚਾਹੀਦਾ ਵੀ ਕੋਈ ਵੀ ਦੇਵੀ ਦੇਵਤੇ ਦੀਆਂ ਫੋਟੋਆਂ, ਮੂਰਤੀਆਂ ਜਾਂ ਕੋਈ ਵੀ ਜਿਹੜੀ ਧਾਰਮਿਕ ਪੁਸਤਕ ਆਗੂ ਆ, ਉਹ ਕਿਸੇ ਜਗ੍ਹਾ ਤੇ ਸਾਂਭ ਰੱਖੀ ਜਾਣੀ ਚਾਹੀਦੀ ਆ। ਉਸ ਮੰਦਿਰ ਦਾ ਫਰਜ਼ ਹੋਣਾ ਚਾਹੀਦਾ ਵੀ ਇਸ ਧਾਰਮਿਕ ਜਗ੍ਹਾ ਨੂੰ, ਧਾਰਮਿਕ ਪੁਸਤਕਾਂ ਨੂੰ ਜਾਂ ਦੇਵੀ ਦੇਵਤੇ ਦੀਆਂ ਫੋਟੋਆਂ ਨੂੰ ਆਪਣੇ ਧਾਰਮਿਕ ਸਥਾਨ ਦੇ ਨਾਲ ਵਿਧੀ ਵਿਧੀ ਵਿਧਾਨ ਦੇ ਨਾਲ ਜਿਹੜਾ ਕੀਤਾ ਜਾਵੇ, ਅਤੇ ਜੇਕਰ ਨਹੀਂ ਲਿਖਦਾ ਕੋਈ ਮੰਦਿਰ ਦੇ ਬਾਹਰ ਤੇ ਉਸ 'ਤੇ ਕਾਰਵਾਈ ਹੋਊਗੀ।
ਦੇਖੋ, ਮੰਦਰਾਂ ਦੇ ਵਿੱਚ ਤੁਹਾਡੀ ਗੱਲ ਬਿਲਕੁਲ ਸਹੀ ਹੈ, ਮੰਦਰਾਂ ਦੇ ਵਿੱਚ ਗੈਸਟ ਰੂਮ ਬਣ ਗਏ, ਮੰਦਰਾਂ ਦੇ ਵਿੱਚ ਆਫਿਸ ਬਣ ਗਏ, ਮੰਦਰਾਂ ਵਿੱਚ ਸਭ ਕੁਝ ਬਣ ਗਿਆ, ਪਰ ਮੰਦਰਾਂ ਦੇ ਵਿੱਚ ਇਹੋ ਜਿਹੀ ਕੋਈ ਵਿਵਸਥਾ ਨਹੀਂ ਹੋਈ ਜਿਹਦੇ ਵਿੱਚ ਇੱਕ ਕਮਰਾ ਹੋਵੇ, ਜਿਸ ਕਮਰੇ ਦੇ ਵਿੱਚ ਖੰਡਿਤ ਮੂਰਤੀ, ਖੰਡਿਤ ਚੀਜ਼ਾਂ ਰੱਖ ਕੇ ਕੋਈ ਸਮਾਂ ਛੇ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ ਬਾਅਦ ਉਹਨੂੰ ਤਰੀਕੇ ਦੇ ਨਾਲ ਵਿਧੀ ਪੂਰਵਕ ਉਹਦਾ ਜੋ ਬਣਦਾ ਉਹ ਕੀਤਾ ਜਾਵੇ। ਪਰ ਮੰਦਰਾਂ ਨੇ ਇੱਦਾਂ ਦੀ ਕੋਈ ਵਿਵਸਥਾ ਨਹੀਂ ਕੀਤੀ। ਅਸੀਂ ਬਾਰ-ਬਾਰ ਇਹੋ ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕਰਦੇ। ਸਾਡਾ ਬੋਲਣ ਦਾ ਮਕਸਦ ਸਿਰਫ ਜਗਾਉਣਾ ਹੁੰਦਾ ਹੈ ਵੀ ਜਾਗੋ, ਆਪਣੇ ਧਰਮ ਨੂੰ ਐਵੇਂ ਮਜ਼ਾਕ ਦਾ ਪਾਤਰ ਨਾ ਬਣਾਓ। ਜਦੋਂ ਇਹ ਚੀਜ਼ਾਂ ਕੋਈ ਹੋਰ ਦੇਖਦਾ ਹੋਏਗਾ, ਦੇਖੋ ਕਦੀ ਵੀ ਵੇਖਿਓ ਕਿਤੇ ਪੈਰ ਲੱਗ ਜੇ ਨਾ ਉਹਦਾ ਕਿਸੇ ਚੀਜ਼ ਨੂੰ, ਤੇ ਆਪੀ ਦਸ ਵਾਰੀ ਮੱਥਾ ਟੇਕਦੇ ਆ ਵੀ ਯਾਰ ਭੁੱਲ ਹੋ ਗਈ, ਪਰ ਇਹ ਕੀ ਆ? ਇਹ ਗੁਨਾਹ ਨਹੀਂ ਹੈ? ਇਹ ਵੀ ਗੁਨਾਹ ਹੈ। ਇਹ ਤੁਹਾਨੂੰ ਲੱਗਦਾ ਤੁਹਾਨੂੰ ਸਜ਼ਾ ਨਹੀਂ ਮਿਲਣੀ, ਪਰ ਪਰਮਾਤਮਾ ਦੀ ਲਾਠੀ 'ਚ ਆਵਾਜ਼ ਨਹੀਂ ਆ। ਜਦੋਂ ਪੈਣੀ ਆ ਉਦੋਂ ਇਹੋ ਜਿਹੀ ਪੈਣੀ ਆ, ਉੱਠਣ ਨਹੀਂ ਦੇਣਾ ਉਹਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਸਾਡੇ ਨਾਲ ਰਾਸ਼ਟਰੀ ਭਗਵਾ ਸੈਨਾ ਦੇ ਆਗੂ ਦੇ ਜਿਹੜੇ ਨੇ ਸ਼ਿਵ ਸੈਨਾ ਦੇ ਆਗੂ ਪੰਕਜ ਦਵੇਸਰ ਜੀ। ਤੁਸੀਂ ਦੇਖਿਆ ਅੱਜ ਪੂਰੇ ਗੁੱਸੇ ਵਿੱਚ ਨੇ ਅਤੇ ਉਹਨਾਂ ਨੇ ਬਾਰ-ਬਾਰ ਕਿਹਾ ਸਨਾਤੀਆਂ ਨੂੰ ਵੀ ਸੰਭਲਣ ਦੀ ਲੋੜ ਆ, ਧਿਆਨ ਨਾਲ ਇਹ ਜਿਹੜੇ ਆਪਣੇ ਧਾਰਮਿਕ ਪੁਸਤਕਾਂ ਨੇ ਜਾਂ ਧਾਰਮਿਕ ਜਿਹੜੀਆਂ ਮੂਰਤੀਆਂ, ਫੋਟੋਆਂ ਨੇ ਦੇਵੀ ਦੇਵਤਿਆਂ ਦੀ, ਉਹਨਾਂ ਦੀ ਕਦੀ ਅਨਾਦਰ ਨਹੀਂ ਕਰਨਾ ਚਾਹੀਦਾ। ਜੇਕਰ ਨਹੀਂ ਹਟਣਗੇ ਤੇ ਉਹਨਾਂ ਦੇ ਬਣਦੀ ਜਿਹੜੀ ਹੈ ਕਾਰਵਾਈ ਉਹ ਕੀਤੀ ਜਾਊਗੀ। ਹੁਣ ਦੇਖਣਾ ਹੋਇਆ ਲੋਕ ਕਦੋਂ ਤੱਕ ਸਮਝਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।